ਖਡੂਰ ਸਾਹਿਬ ਦੀ ਸੀਟ ਇਸ ਸਮੇਂ ਹੌਟ ਸੀਟ ਬਣੀ ਹੋਈ ਹੈ, ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਜੀ ਹਾਂ, ਭਾਈ ਅੰਮ੍ਰਿਤਪਾਲ ਸਿੰਘ ਇੱਥੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਹੇ ਨੇ, ਜੇਲ੍ਹ ਤੋਂ ਉਹ ਚੋਣ ਲੜ ਰਹੇ ਨੇ। ਉਧਰ ਹੀ ਵਿਰਸਾ ਸਿੰਘ ਵਲਟੋਹਾ ਨੇ ਹੁਣ ਅੰਮ੍ਰਿਤਪਾਲ ਵੱਲੋਂ ਚੋਣ ਲੜ ਕੇ ਜੇਲ੍ਹ ਚੋਂ ਬਾਹਰ ਆਉਣ ਦੇ ਮੁੱਦੇ ਤੇ ਬਿਆਨ ਦੇ ਦਿੱਤਾ ਹੈ। ਜੀ ਹਾਂ, ਉਹਨਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਲੋਕਾਂ ਨੂੰ ਸ਼ਾਇਦ ਇਹ ਵਹਿਮ ਹੈ ਕਿ ਭਾਈ ਸਾਹਿਬ ਨੂੰ ਉਹ ਚੋਣਾਂ 'ਚ ਜਿਤਾ ਕੇ ਜੇਲ੍ਹ 'ਚੋਂ ਬਾਹਰ ਕਢਵਾ ਲੈਣਗੇ, ਪਰ ਅਜਿਹਾ ਕੁਝ ਨਹੀਂ ਹੈ। ਜੇਕਰ ਕਾਨੂੰਨ ਦੇ ਵਿੱਚ ਅਜਿਹੀ ਵਿਵਸਥਾ ਹੁੰਦੀ ਤਾਂ ਚੁਣੇ ਹੋਏ ਦੋ ਮੁੱਖ ਮੰਤਰੀ ਜੇਲ੍ਹ 'ਚ ਬੰਦ ਨਾ ਹੁੰਦੇ।
ਦੁਨੀਆ ਦਾ ਕੋਈ ਕਾਨੂੰਨ ਨਹੀਂ ਔਰ ਹਿੰਦੁਸਤਾਨ ਦਾ ਕੋਈ ਸੰਵਿਧਾਨਕ, ਕੋਈ ਕਾਨੂੰਨੀ ਤੌਰ ਤੇ ਕਿਸੇ ਥਾਂ ਤੇ ਕੋਈ ਪ੍ਰੋਵੀਜ਼ਨ ਦਿਖਾ ਦਿਓ ਕਿ ਜੇ ਕੋਈ ਬੰਦਾ ਇਲੈਕਸ਼ਨ 'ਚ ਖੜਦਾ ਹੈ ਤੇ ਇਲੈਕਸ਼ਨ ਜਿੱਤ ਜਾਂਦਾ ਹੈ ਤੇ ਉਹਦੇ ਸਾਰੇ ਜਿਹੜੇ ਗੁਨਾਹ ਆ ਉਹ ਮਾਫ ਹੋ ਜਾਂਦੇ ਹੈ ਤੇ ਉਹ ਬੰਦਾ ਬਾਹਰ ਆ ਜਾਂਦਾ ਹੈ। ਪਤਾ ਨਹੀਂ ਉੱਨੀ ਸੌ ਉਨਾਨਵੇਂ ਦੀਆਂ ਚੋਣਾਂ ਦੇ ਨਾਲ ਪਤਾ ਨਹੀਂ ਕਿੱਥੋਂ ਜੋੜ ਦਿੰਦੇ ਹੈ ਕਿ ਮਾਨ ਸਾਹਿਬ ਜਿੱਤ ਗਏ ਤੇ ਮਾਨ ਸਾਹਿਬ ਹਾਰ ਗਏ। ਮਾਨ ਸਾਹਿਬ ਤੇ ਪੰਜ ਸਾਲ ਕੱਟ ਕੇ ਆਏ ਆ।
ਤੇ ਸਜ਼ਾ ਕੱਟਣੀ ਪੈਂਦੀ ਜਾਣੀ।
ਹਾਂਜੀ, ਜੋ ਨਿਯਮ ਨੇ, ਮੈਂ ਤਾਂ ਵੈਸੇ ਕਹਿਣਾ ਕਿ ਇਹਨਾਂ ਤੇ ਵੈਸੇ ਪੰਜਾਂ ਛੇ ਮਹੀਨੇ ਤੱਕ ਵੈਸੇ ਹੀ ਬਾਹਰ ਆ ਜਾਣਾ।
ਐਨ ਐਸ ਏ ਲੱਗੇ ਪਏ ਨੇ।
ਐਨਐਸਏ ਤੇ ਐਨਐਸਏ ਲਗਾਤਾਰ ਥੋੜੀ ਚੱਲਣੀ ਹੈ, ਲਗਾਤਾਰ ਥੋੜੀ ਐਨਐਸਏ ਚੱਲਦੀ ਹੈ।
ਜੀ।
ਐਨਐਸਏ ਲੱਗ ਗਈ, ਕੱਟ ਲਈ। ਜਿਹੜੀ ਹੁਣ ਵਾਲੀ ਐਨਐਸਏ ਲੱਗੀ ਹੈ, ਉਹ ਮੈਂ ਮਹਿਸੂਸ ਕਰਦਾ ਹਾਂ ਕਿ ਉਹ ਜਾਣ ਬੁੱਝ ਕੇ ਇੱਕ ਚਰਚਾ ਬਣਾਉਣ ਵਾਸਤੇ ਲਾਈ ਗਈ, ਜਾਣ ਬੁੱਝ ਕੇ ਇੱਕ ਹਾਈਪ ਕ੍ਰੀਏਟ ਕਰਨ ਵਾਸਤੇ। ਜਿਹੜੇ ਲੋਕ ਇੱਥੇ ਭਰਮ ਭੁਲੇਖਾ ਪੈਦਾ ਕਰਨਾ ਚਾਹੁੰਦੇ ਨੇ, ਚਾਹੇ ਉਹ ਕੇਂਦਰ ਸਰਕਾਰ ਗਿਣ ਲਓ, ਚਾਹੇ ਕੇਂਦਰੀ ਏਜੰਸੀਆਂ ਗਿਣ ਲਓ, ਜਿਨ੍ਹਾਂ ਦੇ ਦਬਾਅ ਦੇ ਤਹਿਤ ਪੰਜਾਬ ਸਰਕਾਰ ਨੇ ਇਸ ਐਨਐਸਏ ਵਿੱਚ ਵਾਧਾ ਕੀਤਾ। ਤੇ ਮੇਰਾ ਖਿਆਲ ਹੈ ਕਿ ਅੱਵਲ ਤੇ ਐਡਵਾਈਜ਼ਰੀ ਬੋਰਡ ਹੀ ਤੋੜ ਦੂਗਾ, ਨਹੀਂ ਤੇ ਹਾਈ ਕੋਰਟ 'ਚ ਤਾਂ ਟਿਕਦੀ ਨਹੀਂ ਜੀ। ਤੇ ਉਸ ਤੋਂ ਬਾਅਦ ਤਿੰਨ ਸੌ ਸੱਤ ਦਾ ਮੁਕੱਦਮਾ ਜਿਹੜੀ ਮੇਰਾ ਅੱਜ ਲਾਓਗੇ, ਅਗਲੇ ਦਿਨ ਜ਼ਮਾਨਤ ਹੋ ਜਾਂਦੀ ਹੈ।
ਅੰਮ੍ਰਿਤਪਾਲ ਸੰਵਿਧਾਨ
ਤੇ ਇਸ ਦਾ ਮਤਲਬ ਜਿਹੜਾ ਆ, ਮੋਟੀ ਜਿਹੀ ਗੱਲ ਜਿਹੜੀ ਹੈ, ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਹੈ ਕਿ ਦੁਨੀਆ ਦਾ ਕੋਈ ਬੰਦਾ ਲੈ ਆਓ ਜਾਂ ਮਾਨ ਸਾਹਿਬ ਹੀ ਕਹਿ ਦੇਣ ਕਿ ਮੈਂ ਐਮਪੀ ਬਣ ਗਿਆ ਸੀ ਤੇ ਮੈਂ ਤਦ ਬਾਹਰ ਆਇਆ। ਹਾਂਜੀ, ਤੇ ਜੇ ਐਮਪੀ ਬਣਨ ਦੇ ਨਾਲ ਪਹਿਲੀ ਤਾਂ ਗੱਲ ਤਿੰਨ ਵਾਰ ਮਾਨ ਸਾਹਿਬ ਨੂੰ ਐਮਪੀ ਬਣਾਤਾ। ਮਾਨ ਸਾਹਿਬ ਇੱਕ ਕੰਮ ਗਿਣਾ ਦੇਣ ਜਿਹੜਾ ਉਹਨਾਂ ਨੇ ਕੌਮ ਦੇ, ਪੰਥ ਦੇ, ਪੰਜਾਬ ਦੇ ਭਲੇ ਵਾਸਤੇ ਕੀਤਾ, ਉਹ ਗਿਣਾ ਦੇਣ। ਐਮਪੀ ਬਣ ਜਾਣਾ, ਲੋਕਾਂ ਦੇ ਇਮੋਸ਼ਨਲ ਦੇ ਨਾਲ, ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖੇਡ ਕੇ ਤੁਸੀਂ ਸਵਾਲ ਵੱਡੇ ਖੜੇ ਕਰਕੇ, ਇਹ ਇਹ ਨਹੀਂ ਹੋਣਾ ਚਾਹੀਦਾ। ਤੁਸੀਂ ਕਹਿੰਦੇ
ਅੰਮ੍ਰਿਤ ਅੰਮ੍ਰਿਤਪਾਲ ਅ, ਜਿਹੜੇ ਨੇ ਉਹ ਕਹਿੰਦੇ ਕਿ ਸੰਵਿਧਾਨ ਨੂੰ ਪਾਸੇ ਮੰਨਦੇ ਨਹੀਂ, ਦੂਜੇ ਪਾਸੇ ਉਹਨਾਂ ਨੇ ਸੰਵਿਧਾਨ ਦੀ ਸਹੁੰ ਵੀ।
ਨਹੀਂ, ਚਲੋ ਮੈਂ ਉਸ ਪਾਸੇ ਨਹੀਂ ਜਾਣਾ ਚਾਹੁੰਦਾ ਜਿਹੜਾ ਇਲੈਕਸ਼ਨ ਮੈਦਾਨ 'ਚ ਹੀ ਆ ਗਿਆ। ਗੱਲ ਸਟੈਂਡ ਦੀ ਹੈ। ਮੈਂ ਤਾਂ ਇਹਨਾਂ ਦੱਸੂਗਾ ਕਿ ਮੇਰੇ ਚਾਲੀ ਪੰਤਾਲੀ ਸਾਲ ਮੈਨੂੰ ਹੋ ਗਏ ਆ, ਪੰਦਰਾਂ ਸਾਲ ਦਾ ਸੀ ਜਾਂਦਾ ਮੈਂ ਤੁਰਿਆ।
ਤੇ ਪੰਦਰਾਂ ਸਾਲ ਦੀ ਉਮਰ 'ਚ ਜੋ ਸੋਚਿਆ ਸੀ, ਜਿਹੜਾ ਕਦਮ ਪੁੱਟਿਆ ਸੀ, ਅੱਜ ਤੋਂ ਪਛਾਣ ਨਹੀਂ ਕੀਤਾ, ਗਾਂਹ ਭਾਵੇਂ ਲੈ ਕੇ ਗਏ ਹੋਈਏ। ਆਪਦੇ ਸਟੈਂਡ ਤੋਂ ਕਦੇ ਥਿੜਕੇ ਨਹੀਂ, ਭਾਵੇਂ ਅਗਲੇ ਬੰਨੇ ਜਿਹੜਾ ਮਰਜ਼ੀ ਖੜੋਤਾ ਹੋਵੇ। ਆਵਾਜ਼ਾਂ ਬੁਲੰਦ ਕੀਤੀਆਂ ਨੇ, ਜੇਲ੍ਹਾਂ ਕੱਟੀਆਂ ਨੇ, ਤਸੀਹੇ ਝੱਲੇ ਨੇ, ਔਰ ਜੇਲ੍ਹਾਂ ਵੀ ਇਹੋ ਜਿਹੀਆਂ ਕੱਟੀਆਂ ਨੇ ਜਿਹੜਾ ਕਦੇ ਸੁਪਨੇ 'ਚ ਕੋਈ ਨਹੀਂ ਸੋਚ ਸਕਦਾ। ਮੇਰਾ ਤਾਂ ਛੱਤੀਆਂ ਸਾਲਾਂ ਬਾਅਦ ਤੁਹਾਡੇ ਸਾਹਮਣੇ ਹੀ ਹੈ। ਤੁਸੀਂ ਇੱਥੇ ਮੇਰੀਆਂ ਤਰੀਕਾਂ ਤੇ ਆਉਂਦੇ ਹੁੰਦੇ ਸੀ, ਛੱਤੀ ਸਾਲ ਬਾਅਦ ਤਿੰਨ ਸੌ ਦੋ ਦਾ ਮੇਰਾ ਕੇਸ ਕੱਢ ਕੇ ਅਗਲੇ ਚਲਾਤਾ। ਕਦੀ ਮੇਰੇ ਇੱਕ ਦਿਨ ਮੂੰਹ ਤੇ ਕਦੀ ਮਾਯੂਸੀ ਦੇਖੀ? ਜੇ ਦੇਖੀ ਦੱਸ ਦਿਓ। ਅਸੀਂ ਤੇ ਉਹ ਲੋਕ ਹਾਂ ਯਾਰ। ਹਾਂਜੀ, ਤੇ ਬਾਕੀ ਰਹਿ ਗਈ ਕੌਣ ਸੰਵਿਧਾਨ ਨੂੰ ਮੰਨਦਾ ਨਾ ਮੰਨਣ ਦਾ ਦਾਅਵਾ ਕਰਦਾ ਸੀ, ਕਿਹੜਾ ਅੱਜ ਮੰਨੀ ਜਾਂਦਾ ਆ, ਇਹ ਹੈ ਸਟੈਂਡ। ਹੁਣ ਮੈਂ ਸਰਦਾਰ ਤਰਸੇਮ ਸਿੰਘ ਹੋਰਾਂ ਦੀ, ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ, ਉਹਨਾਂ ਦੀ ਇੰਟਰਵਿਊ ਸੁਣ ਰਿਹਾ ਸੀ। ਉਹ ਕਹਿੰਦੇ ਜੀ ਜੇ ਅੰਮ੍ਰਿਤਪਾਲ ਸਿੰਘ ਮੇਨ ਸਟ੍ਰੀਮ ਚ ਆ ਰਿਹਾ ਹੈ, ਮੁੱਖ ਧਾਰਾ ਚ ਆ ਰਿਹਾ ਹੈ, ਤੇ ਤੁਹਾਨੂੰ ਪੀੜ ਕਿਉਂ ਹੁੰਦੀ ਹੈ? ਤੇ ਮਤਲਬ ਤੁਸੀਂ ਕਿਉਂ ਰੌਲਾ ਪਾਉਂਦੇ ਜੀ? ਹਾਂਜੀ, ਤੇ ਹੁਣ ਜਦੋਂ ਬਾਪ ਨੇ ਕਹਿਤਾ ਕਿ ਸਾਡਾ ਮਤਲਬ ਬੱਚਾ ਜਿਹੜਾ ਮੁੱਖ ਧਾਰਾ ਚ ਆ ਰਿਹਾ ਹੈ, ਤੇ ਮੈਂ ਤਾਂ ਮੁੱਖ ਧਾਰਾ ਦੇ ਵਿਰੁੱਧ ਨਹੀਂ ਗਿਆ, ਮੈਂ ਤਾਂ ਮੁੱਖ ਧਾਰਾ ਦੇ ਹੱਕ 'ਚ ਹੀ ਹਾਂ ਵੀ ਭਾਈ ਅਸੀਂ ਬੜਾ ਕੁਝ ਵੇਖ ਲਿਆ ਆ, ਸਾਡਾ ਤਜਰਬਾ ਹੈ, ਪੰਜਾਬ ਤਰੱਕੀ ਤਦ ਕਰੂ ਜਿੱਥੇ ਅਮਨ ਤੇ ਚੈਨ, ਇੱਥੇ ਸੁੱਖ ਸ਼ਾਂਤੀ ਹੈ, ਜੇ ਇੱਥੇ ਭਾਈਚਾਰਕ ਸਾਂਝ ਮਜ਼ਬੂਤ ਹੈ। ਵਿਰਸਾ ਸਿੰਘ ਵਲਟੋਹਾ ਇਸ ਗੱਲ ਦੀ ਅਹ ਮਤਲਬ ਅਹ ਲੈ ਕੇ ਚੱਲਦਾ ਆ। ਔਰ ਜੇ ਕੋਈ ਭਾਵੇਂ ਕੱਲ ਕਿੱਥੇ ਖੜੋਤਾ ਸੀ, ਅੱਜ ਕਿੱਥੇ ਖੜੋਤਾ ਆ, ਜੇ ਕੱਲ ਵੀ ਉਹ ਮੁੱਖ ਧਾਰਾ ਦੇ ਨਾਲ ਜੁੜਦਾ ਆ, ਪਰ ਆਪਦੀ ਸਿੱਖੀ ਪ੍ਰਤੀ ਦ੍ਰਿੜਤਾ, ਪੰਥ ਪ੍ਰਤੀ ਵਫਾਦਾਰੀ ਤੇ ਪੰਜਾਬ ਪ੍ਰਤੀ ਵਫਾਦਾਰੀ ਰੱਖਦਾ ਹੈ, ਤੇ ਵਿਰਸਾ ਸਿੰਘ ਵਲਟੋਹਾ ਨੂੰ ਆਪਣਾ ਭਰਾ ਗਿਣਦਾ ਹੈ।
Subscribe to One India channel and never miss an update.